ਦੋਸਤੋ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਖੁਸ਼ੀ ਵਾਲੇ ਕੋਈ ਟੀਚਰਟੇ ਕੋਈ ਨਿਯੁਕਤੀ ਨੌਕਰੀਆਂ ਦੀ ਨਿਯੁਕਤੀ ਵੰਡ ਸਮਰੋਹ ਕੋਈ ਖੇਡਾਂ ਵਤਨ ਪੰਜਾਬ ਦੀਆਂ ਇਦਾਂ ਦੇ ਪ੍ਰੋਗਰਾਮ ਹੋਣੇ ਹਟ ਗਏ ਸੀ ਉਦਾਸੀ ਸ਼ਾਦੀ ਸੀ ਇੱਕ ਪੰਜਾਬੀਆਂ ਦੇ ਚਿਹਰੇ ਤੇ ਉਦਾਸੀ ਆ ਗਈ ਸੀ ਬਾਣੀ ਚ ਲਿਖਿਆ ਚਿੰਤਾ ਚ ਖਸਮਾਨ ਚਿੰਤਾ ਖਾ ਗਈ ਸੀ ਕਿ ਕੀ ਕਰਾਂਗੇ ਹੁਣ ਕਿੱਧਰ ਨੂੰ ਜਾਈਏ ਕੋਈ ਫਿਊਚਰ ਨਹੀਂ ਨਜ਼ਰ ਆਉਂਦਾ ਸੀ ਜਿਨ੍ਹਾਂ ਨੂੰ ਚੁਣ ਕੇ ਲੀਡਰ ਬਣਾਉਂਦੇ ਸੀ ਮੁੱਖ ਮੰਤਰੀ ਬਣਾਉਂਦੇ ਸੀ ਉਹ ਆਪਣੇ ਮਹਿਲਾ ਚੰਦਰੂ ਕੁੰਡੇ ਲਾ ਕੇ ਬਹਿ ਗਏ ਉਹਨਾਂ ਦੇ ਜਿਹੜੇ ਮੰਤਰੀ ਸੀ ਉਹ ਕਹਿੰਦੇ ਖਜ਼ਾਨਾ ਖਾਲੀ ਹੈ ਇਹ ਤੋਂ ਬਿਨਾ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ ਤੇ ਫਿਰ ਜਾਣ ਕਿੱਥੇ ਲੋਕ ਚਾਹੇ ਉਹ ਨੌਕਰੀ ਪੇਸ਼ਾ ਮੁਲਾਜ਼ਮ ਹੋਣ ਚਾਹੇ ਉਹ ਫਿਊਚਰ ਦੇ ਮੁਲਾਜ਼ਮ ਹੋਣ ਜਿਹੜੇ ਨੇ ਪੜ੍ਹਨਾ ਪੜ੍ਹ ਲਿਖ ਕੇ ਕੁਝ ਕਰਨਾ ਹੈ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਇਹ ਕਹੀ ਜਾਊਗਾ ਕਿ ਖਜ਼ਾਨਾ ਖਾਲੀ ਹੈ ਮੈਂ ਸਾਥੋਂ ਕੋਈ ਉਮੀਦ ਨਾ ਕਰਿਓ ਫਿਰ ਜਾਵਾਂ ਮੈਂ ਕਿੱਥੇ ਜੀ ਫਿਰ ਦੱਪਾ ਵਿੱਚ ਸ਼੍ਰੀਲੰਕਾ ਦਾ ਵੀਜ਼ਾ ਲਵਾ ਦੇ ਉੱਥੇ ਵੀ ਚੱਲ ਜਾਗੇ। ਵੀ ਕਿਹੜਾ ਬਾਹਰ ਨਿਕਲੀ ਇੱਥੋਂ ਯਾਰ। ਸਭ ਸਰਕਾਰਾਂ ਦਾ ਕੰਮ ਹੁੰਦਾ ਹੈ ਮੌਕੇ ਪ੍ਰੋਵਾਈਡ ਕਰਾਉਣਾ। ਮੌਕੇ ਪ੍ਰਦਾਨ ਕਰਾਉਣਾ। ਠੀਕ ਹੈ ਪੈਸਾ ਲੋਕਾਂ ਨੇ ਟੈਕਸ ਚੋਂ ਲੈਣਾ ਹੁੰਦਾ ਹੈ, ਲੋਕਾਂ ਦੇ ਟੈਕਸ ਚੋਂ ਪੈਸਾ ਲੈਣਾ ਹੈ, ਲੋਕਾਂ ਨੂੰ ਹੀ ਦੇਣਾ ਹੈ। ਪਰ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰੋ ਕਿ ਜਿਹੜੇ ਕਮਾਉਂਦੇ ਨੇ ਚੰਗੇ ਕਮਾਉਂਦੇ ਨੇ ਉਹਨਾਂ ਤੋਂ ਟੈਕਸ ਲੈ ਕੇ ਸਕੂਲਾਂ ਵਾਲੇ ਪਾਸੇ ਹਾਇਰ এডਿਕੇਸ਼ਨ ਵਾਲੇ ਪਾਸੇ ਹੈਲਥ ਵਾਲੇ ਪਾਸੇ ਬਿਜਲੀ ਵਾਲੇ ਪਾਸੇ ਸੜਕਾਂ ਵਾਲੇ ਪਾਸੇ ਲਾਓ ਪਰ ਹੋਇਆ ਇਹ ਪੈਸਾ ਲੋਕਾਂ ਦੇ ਟੈਕਸ ਦਾ ਹੁੰਦਾ ਰਿਹਾ ਪਰ ਰਸਤੇ ਚ ਲੀਕ ਹੁੰਦਾ ਰਿਹਾ ਖਜ਼ਾਨੇ ਤੱਕ ਤਾਂ ਪਹੁੰਚਦੀ ਰੁਪਈਆ ਵੀ ਨਹੀਂ ਸੀ ਤਾਂ ਖਜ਼ਾਨਾ ਖਾਲੀ ਹੋਊਗਾ ਫਿਰ ਹੋਰ ਕੀ ਹੋਊ ਅਸੀਂ ਆ ਕੇ ਕੀ ਕੀਤਾ ਅਸੀਂ ਕਿਹੜਾ ਕੋਈ ਨੋਟਰੀ ਦੀਆਂ ਮਸ਼ੀਨਾਂ ਲਾ ਲੀਆਂ ਅਸੀਂ ਲੀਕੇਜ ਬੰਦ ਕਰਤੀ ਅਸੀਂ ਵਿਸ਼ਟਾਚਾਰੀਆਂ ਤੇ ਨਕੇਲ ਕਸੀ ਅਸੀਂ ਜਿਹੜਾ ਟੈਕਸ ਇਧਰ ਉਧਰ ਲੀਕ ਹੁੰਦਾ ਸੀ ਉਹਦੇ ਕੰਟਰੋਲ ਕੀਤਾ ਜੀਐਸਟੀ ਜਿਹੜੀ ਲੀਕ ਹੁੰਦੀ ਸੀ ਜਾਂ ਚੋਰੀ ਹੁੰਦੀ ਸੀ ਉਹ ਕਾਬੂ ਕੀਤੀ ਤੱਜ ਹਲਾਤੇ ਨੇ ਕਿ ਅਸੀਂ ਹਰ ਰੋਜ਼ ਨਵੀਆਂ ਨੌਕਰੀਆਂ ਦੇ ਰਹੇ ਹਾਂ ਜਿਹੜੇ ਪੁਰਾਣੇ ਟੀਚਰ ਸੀਗੇ ਜਿਹੜੇ ਜਿਨ੍ਹਾਂ ਨੂੰ ਜਿਸ ਤਰ੍ਹਾਂ ਹਰਜੋਤ ਜੀ ਡਿਸਕਸ ਕਰਦੇ ਸੀ ਉਹਨਾਂ ਦੀਆਂ ਤਨਖਾਹਾਂ 3500 5000 7000 ਉਹਨਾਂ ਨੂੰ ਤਿਗੜੀਆਂ ਤਿਗੜੀਆਂ ਤਨਖਾਹਾਂ ਕਰਕੇ ਪਲੱਸ ਉਹਨਾਂ ਦੀ ਏਜ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਪਲੱਸ 58 ਸਾਲ ਤੱਕ ਉਹਨਾਂ ਨੂੰ ਕੋਈ ਹਲਾ ਨਹੀਂ ਸਕਦਾ ਉੱਥੋਂ ਪਲੱਸ ਸਾਰੇ ਜੇ ਛੁੱਟੀਆਂ ਮਿਲਣਗੀਆਂ ਉਹਵੇਂ ਜਿਵੇਂ ਉਹੀ ਭੱਤੇ ਮਿਲਣਗੇ ਜਿਹੜੇ ਬਾਕੀਆਂ ਨੂੰ ਮਿਲਦੇ ਆ ਪਰ ਸਾਨੂੰ ਹਾਈ ਕੋਰਟਾਂ ਦੇ ਵਿੱਚ ਲੜਨਾ ਪਿਆ ਉਹਦੇ ਵਾਸਤੇ ਬਹੁਤ ਪਰ ਜੇ ਕੱਢਣਾ ਹੋਵੇ ਹਾਲਤ ਕਹਿੰਦੇ ਨiyet ਸਾਫ ਹੋਵੇ ਤਾਂ ਸਭ ਕੁਝ ਹੋ ਜਾਂਦਾ ਸੋ ਉਸੇ ਕੱਢ ਲਿਆ ਹਾਲ ਨੂੰ ਹਰ ਕੰਮ ਵਾਸਤੇ ਟੀਚਰ ਦੀ ਡਿਊਟੀ ਲੱਗਦੀ ਸੀ ਵੋਟਾਂ ਗਿਣਨੀਆਂ ਚਲੋ ਟੀਚਰ ਵੋਟਾਂ ਪਵਾਉਣੀਆਂ ਚਲੋ ਟੀਚਰ ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ ਚਲੋ ਇਹ ਮਾਸਟਰ ਡਿਊਟੀ ਲਾ ਦਿਓ ਕੌਣ ਕੌਣ ਆਉਂਦੇ ਨੇ ਕੌਣ ਕਰੋਨਾ ਵਾਲਾ ਕੌਣ ਮਾਸਟਰ ਨੂੰ ਕੀ ਪਤਾ ਡਾਕਟਰਾਂ ਦੀ ਡਿਊਟੀ ਲਾਓ ਉੱਥੇ ਮਤਲਬ ਪੜ੍ਹਾਈ ਤੋਂ ਬਿਨਾ ਬਾਕੀ ਸਾਰੇ ਕੰਮ ਲੈਂਦੇ ਸੀ ਇਹਨਾਂ ਦੋ ਤਾਂ ਮਨੀਸ਼ 소ਦੀਆ ਜੀ ਨੇ ਸਿੱਖਿਆ ਮੰਤਰੀ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ ਜਿਨ੍ਹਾਂ ਨੇ ਪਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ ਅਰਵਿੰਦ ਕੇਜਰੀਵਾਲ ਦੀ ਗਵਾਈ ਚ ਦਿੱਲੀ ਦੇ ਵਿੱਚ ਰੂਲ ਕਰਤਾ ਟੀਚਰ ਜਿਹੜਾ ਪੜਾਉਣ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਕਰੂਗਾ ਸਿਰਫ ਪੜ੍ਹਾਈ ਉਹ ਤੋਂ ਉਹਨਾਂ ਦਾ ਕਨਸੈਂਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ ਨਹੀਂ ਤਾਂ ਹੋਰ ਸਾਰੇ ਕੰਮ ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ-ਕਦੇ ਆਉਂਦੀਆਂ ਜਨਗਣਨਾ ਕਰਾਉਣੀਆਂ ਫਲਾਣਾ ਧਮਕਾ ਸਕੂਲ ਚ ਹੈਡਮਾਸਟਰ ਦੀ ਡਿਊਟੀ ਉਹਦੀ ਸਕੂਲ ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਕਿਤੇ ਪੱਖਾ ਨਹੀਂ ਚੱਲਦਾ ਜੀ ਕਿਤੇ ਫਿਓ ਉੱਡ ਗਿਆ ਜੀ ਕੋਈ ਰਾਤ ਤਾਰਾਂ ਵੱਢ ਗਿਆ ਜੀ ਇਹ ਕੰਮ ਹੈਡਮਾਸਟਰ ਦਾ ਥੋੜੀ ਹੋਣਾ ਚਾਹੀਦਾ ਹੈ ਜਾਂ ਪ੍ਰਿੰਸੀਪਲ ਦਾ ਅਸੀਂ ਫਿਰ ਸਟੇਟ ਮੈਨੇਜਰ ਜਿਹਨ ਕੇ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜਾਈ ਵੱਲ ਹੋਊਗਾ ਕੋਈ ਟੀਚਰ ਆਇਆ ਕੋਈ ਹੋਰ ਕੋਈ ਦਿੱਕਤ ਨਹੀਂ ਆ ਰਹੀ ਪੜਾਈ ਵਾਲੀ ਪੜਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ ਹੈ ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਭ ਦੇਉਗਾ ਫਿਰ ਸਕੂਲ ਜਿਹੜਾ ਪਵਿੱਤਰ ਜਗਾ ਕਹਿੰਦੇ ਆਪਾਂ ਵਿਦਿਆ ਦਾ ਮੰਦਰ ਕਹਿੰਦੇ ਆ ਸਕੂਲ ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ ਕੌਣ ਕੌਣ ਆਉਂਦੇ ਆ ਉੱਥੇ ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ ਚ ਛੁੱਟੀ ਤੋਂ ਬਾਅਦ ਉਹ ਉੱਥੇ ਕੋਈ ਕੋਈ ਗਲਤ ਮਨ ਤੇ ਸ਼ਲੀਲ ਚੀਜ਼ਾਂ ਲਿਖ ਜਾਂਦੇ ਆ ਕੰਧਾਂ ਤੇ ਤੇ ਅਸੀਂ ਉਹਦੇ ਵਾਸਤੇ ਵੀ ਅਸੀਂ ਰੱਖਿਆ ਕਿ ਸਕੂਲ ਤੋਂ ਬਾਅਦ ਵੀ ਨਾ ਕੇਅਰ ਟੇਕ ਕਰਨ ਵਾਸਤੇ ਬੰਦੇ ਰੱਖੀ ਆਪਾਂ ਕਈ ਬਰੀ ਬੱਚੇ ਇਹ ਜੀ ਉਮਰ ਹੁੰਦੀ ਹੈ 9ਵੀਂ 10ਵੀਂ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ ਉਹ ਆਪਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ ਨੂੰ ਫਲਾਣੇ ਬਾਥਰੂਮ ਦੀ ਚੌਥੀ ਇੱਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੂਰੀ ਦੱਬ ਚੋਂ ਇਦਾਂ ਦੇ ਵੀ ਸਾਨੂੰ ਸਾਡੇ ਕੋਲੇ ਹਾਇ ਕੇਸ ਕਿ ਆਉਂਦਾ ਕਿੱਥੋਂ ਸਕੂਲ ਚ ਉਹ ਕਹਿੰਦੇ ਸੀ ਰਾਤ ਨੂੰ ਆਉਂਦੇ ਆ ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜੇ ਪੰਜਵੀਂ ਇੱਟ ਤੇ ਪੈਂਡਾ ਪਈਆਂ ਮੈਂ ਯਾਰ ਆਪਣੇ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ ਫਿਰ ਅਸੀਂ ਸਮਝਾਇਆ ਬੱਚਿਆਂ ਨੂੰ ਕਾਉਂਸਲਿੰਗ ਵੀ ਕੀਤੀ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ ਚ ਵੀ ਟੇਕ ਕੇ ਰਹੋਗੇ ਫਿਰ 20 ਲੱਖ ਪੇਰੈਂਟਸ ਨੇ ਜਿਹੜੀਆਂ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਨੇ ਅਧਿਆਪਕ ਮਾਪੇ ਮਿਲਣੀ ਪੰਜਾਬੀ ਚ ਕਹਿੰਦੇ ਨੇ ਇਸ ਵਾਰ 20 ਲੱਖ ਮਾਪਿਆਂ ਨੇ ਹਿੱਸਾ ਲਿਆ ਸਰਕਾਰੀ ਸਕੂਲਾਂ ਦੇ 20 ਲੱਖ ਨੇ ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ ਰਿਹਾ ਹੈ ਤੇ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ ਕਿਹੜੀ ਸੰਗਤ 'ਚ ਪੈ ਰਿਹਾ ਹੈ ਇਹ ਨਾ ਹੋਵੇ ਕਿ ਤੁਸੀਂ ਪੜ੍ਹਾਈ ਜਾਓ ਉਹ ਐਸੀ ਸੰਗਤ 'ਚ ਪੈ ਜੇ ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾਏ ਸੋ ਇਹ ਬਹੁਤ ਜ਼ਰੂਰੀ ਹੈ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ 'ਚ ਮਿਲਣਾ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ 'ਚ ਔਰ ਮੈਂ ਇਸ ਵਾਰ ਤੁਹਾਨੂੰ ਬੁढ़ाई ਵੀ ਦੇਣੀ ਚਾਹਣਾ ਸਿੱਖਿਆ ਮੰਤਰੀ ਸਾਹਿਬ ਨੂੰ ਵੀ ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ ਚ ਤੇ ਸਰਕਾਰੀ ਕਾਲਜਾਂ ਚ ਤੇ ਯੂਨੀਵਰਸਿਟੀਆਂ ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ ਕਿ ਸਪਾਰਸ਼ਾ ਹੋਣ ਲੱਗੀਆਂ ਸਾਡੀ ਸਰਕਾਰੀ ਚ ਕਾਲਜ ਚ ਸਾਡੀ ਮਿਸ਼ਨ ਕਰਾ ਦਿਓ। ਪਹਿਲਾਂ ਕਿੱਥੇ ਸੀ? ਪਲੱਸ 2 ਕਰੋ, 10ਵੀਂ ਕਰੋ, ਆਈਲੈਟਸ ਕਰੋ, ਚਲੋ ਬਾਹਰ ਨੂੰ। ਇੱਥੇ ਰਹਿ ਕੇ ਪੜਾਂਗੇ। ਸਾਡੇ ਕੋਲੇ ਟੀਚਰਾਂ ਦੀ ਕਮੀ ਨਹੀਂ ਹੈਗੀ। ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ। ਪੰਜਾਬ ਦੀ کریم ਹੋ ਪਰ ਤੈਨੂੰ ਮਾਹੌਲ ਤਾਂ ਮਿਲੇ ਨਾ ਪੜਾਉਣ ਵਾਲਾ ਅੱਦੇ ਤਾਂ ਮਿੱਡੇ ਮੀਲ ਚ ਲੱਗੇ ਰਹਿੰਦੇ ਆ ਤੜੀਆ ਬਣਾ ਦਈਏ ਜੀ ਅੱਦੇ ਹੋਰ ਕੰਮਾਂ 'ਚ ਲੱਗੇ ਰਹਿੰਦੇ ਜਿਹੜੇ ਇੱਧਰ ਲੇ ਉੱਧਲੇ ਆ ਪੜਾਉਣ ਦਾ ਕਨਸੈਂਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਹੈਗੇ ਕੋਈ ਬੰਦਾ ਇਹ ਨਹੀਂ ਕਹਿਦਾ tha ਕਿ ਸਰਕਾਰੀ ਸਕੂਲ 'ਚ ਪੜਾਈ ਨਹੀਂ ਹੈਗੀ ਨਾ ਤੇ ਹੁਣ ਜਿਹੜੇ ਫਾਸਟ ਆਉਂਦੇ ਆ ਜਦੋਂ ਪਰ ਰਿਜ਼ਲਟ ਆਉਂਦਾ ਹੈ ਤਾਂ ਜ਼ਿਆਦਾਤਰ ਆਪਣੇ ਸਰਕਾਰੀ ਸਕੂਲਾਂ ਵਾਲੇ ਆਉਂਦੇ ਆ ਤੇ ਇਸ ਵਾਰ 158 ਬੱਚਿਆਂ ਨੇ ਸਰਕਾਰੀ ਸਕੂਲਦਿਆਂ ਨੇ ਜੀ ਦਾ ਜਿਹੜਾ ਐਗਜ਼ਾਮ ਕਲੀਅਰ ਕੀਤਾ 158 ਬੱਚਿਆਂ ਨੇ ਸੋ ਐਜੂਕੇਸ਼ਨ ਤੇ ਤਾਂ ਬਹੁਤ ਜ਼ਿਆਦਾ ਕਨਸਰਟੇਟ ਕਰਨਾ ਪਊਗਾ ਧਿਆਨ ਦੇਣਾ ਪਊਗਾ ਤੁਹਾਡੀਆਂ ਮੁਸ਼ਕਲਾਂ ਤੇ ਅਸੀਂ ਧਿਆਨ ਦੇਵਾਂਗੇ ਫਿਊਚਰ ਤੁਸੀਂ ਬਣਾਉਣੇ ਲੋਕਾਂ ਦਾ ਕਿਉਂਕਿ ਜੇ ਅਧਿਆਪਕ ਨੂੰ ਆਪਦੇ ਫਿਊਚਰ ਦੀ ਚਿੰਤਾ ਹੋਊਗੀ ਉਹ ਬੱਚੇ ਦਾ ਫਿਊਚਰ ਕੀ ਬਣਾ ਦਊਗਾ ਜੀ ਪਹਿਲੇ ਤਾਂ ਤੁਹਾਨੂੰ ਆਪਣੇ ਫਿਊਚਰ ਪ੍ਰਤੀ ਨਿਸ਼ਚਿੰਤ ਕਰਨਾ ਪਊਗਾ ਉਹ ਸਰਕਾਰਾਂ ਲੱਗੀਆਂ ਹੋਈਆਂ ਇਸ ਕੰਮ ਤੇ ਹਾਂ ਕਈ ਵਾਰੀ ਮੈਂ ਨਹੀਂ ਕਹਿੰਦਾ ਸਾਰੇ ਹੋ ਗਏ ਹੋਣੇ ਸਾਰੇ ਪੱਕੇ ਹੋ ਗਏ ਹੋਣੇ ਜਾਂ ਨੌਕਰੀ ਮਿਲ ਗਈ ਹੁਣ ਉਹਨਾਂ ਨੇ ਕੰਢੇ ਇੰਨੇ ਬੀਜੇ ਹੋਏ ਸੀਗੇ ਹੌਲੀ-ਹੌਲੀ ਝੁਗ ਰਹੇ ਆ ਜੀ ਪਰ ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈਗਾ ਸੋ ਸਕੂਲਾਂ ਚਾਰ ਦਵਾਰੀਆਂ ਦੀ ਗੱਲ ਕੀਤੀ ਮੈਂ ਤੁਹਾਨੂੰ ਚਾਰ ਦਵਾਰੀ ਦੀ ਗੱਲ ਦੱਸਦਾ ਹਾਂ ਜਦੋਂ ਮੈਂ MP ਬਣਿਆ 2014 ਚ MP ਬਣ ਗਿਆ ਮੈਂ ਮੇਰੇ ਕੋਲੇ 2015-16 ਚ ਨਾ ਇੱਕ ਪੰਚਾਇਤ ਆਈ ਉਹ ਕਹਿੰਦੇ ਜੀ ਸਾਡੇ ਸਕੂਲ ਦੀ ਚਾਰ ਦਿਵਾਰੀ ਦੇ ਦਿੱਕਤ ਹੈ ਜੀ ਮੈਂ ਕਿਹਾ ਵੀ ਬਣਾ ਲਿਆਗੇ MP ਵਾਲੇ ਫੰਡ ਹੈਗਾ ਆਪਣੇ ਕੋਲੇ ਦੱਸੋ ਕਹਿੰਦੇ ਨਹੀਂ ਜੀ ਨਹੀਂ ਚਾਰ ਦਿਵਾਰੀ ਹੈਗੀ ਹੈ ਜੀ ਇੱਕ ਵਿਚਚਾਰਦਵਾਰੀ ਕੱਢਣੀ ਹੈ ਮੈਂ ਕਿਹਾ ਸਕੂਲ ਦੇ ਵਿਚਚਾਰਦਵਾਰੀ ਕਿਉਂ ਕੱਢੋਗੇ ਤੁਸੀਂ ਕਹਿੰਦੇ ਆ ਜਾਓ ਦੇਖਿਓ ਫਿਰ ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ ਮੈਨੂੰ ਲੈ ਕੇ ਨਾਲ ਹੋਇਆ ਕਿ ਕਿ ਸਕੂਲ ਸੀਗਾ ਪੂਰਾ ਵੱਡਾ ਆ ਸਕੂਲ ਦੀ ਬਿਲਡਿੰਗ ਹੈ ਗਰਾਊਂਡ ਹੈ ਉਹ ਜਦੋਂ ਚੱਲਦੇ ਸੀ ਕਾਲਾ ਦੌਰ ਦੇ ਦਿਨ ਉਦੋਂ ਸਕੂਲਾਂ 'ਚ ਚੌਂਕੀਆਂ ਬਣਾਉਂਦੇ ਸੀ ਪੁਲਿਸ ਦੀਆਂ ਤਾਂ ਉਹਨਾਂ ਨੇ ਇਧਰਲੇ ਪਾਸੇ ਪੁਲਿਸ ਦੀ ਚੌਂਕੀ ਬਣਾ ਰੱਖੀ ਹੁਣ ਜਮਾ ਸਿੱਧਾ ਸਕੂਲ ਐ ਨਜ਼ਰ ਆਉਂਦਾ ਆ ਪੁਲਿਸ ਦੀ ਚੌਂਕੀ ਐ ਛੋਟੀ ਜੀ ਹੁਣ ਜਦੋਂ ਪੁਲਿਸ ਵਾਲੇ ਕਿਸੇ ਨੂੰ ਪਾ ਕੇ ਲੰਮਾ ਤੇ ਜਦੋਂ ਤੇ ਪਟਾ ਮਾਰਦੇ ਸੀ ਉਹ ਬੰਦੇ ਦੀ ਨਿਕਲਦੀ ਸੀ ਚੀਕ ਜਵਾਕ ਡਰ ਜਾਂਦੇ ਸੀ ਕਿਉਂਕਿ ਸਾਹਮਣੇ ਤਾਂ ਉਹਨਾਂ ਦੇ ਕੰਮ ਹੋਈ ਜਾਂਦਾ ਤੇ ਜਦੋਂ ਫਿਰ ਦੂਜਾ ਪਟਾ ਪੈਂਦਾ ਸੀ ਬੱਚੇ ਫੇਟ ਆ ਜਾਂਦੇ ਸੀ ਉਹ ਮੈਨੂੰ ਪਿੰਡ ਵਾਲੇ ਕਹਿੰਦੇ ਸੀ ਸਾਡੇ ਦਾ ਜਵਾਕ ਅੱਧੀ ਰਾਤ ਨੂੰ ਸੁਪਨੇ ਚ ਨਾ ਬੁੜਕ-ਬੁੜਕ ਉੱਠਦੇ ਆ ਜੀ ਆ ਸਾਡੇ ਦਾ ਚਾਰ ਦਮਾਰੀ ਕਰ ਦੋ ਥਾਣਾ ਦਿਖਣੋਂ ਹਟਾ ਦਿਓ ਜੀ ਹੈ ਉਹ ਫਿਰ ਅਸੀਂ ਇਹ ਗੱਲ ਕੀਤੀ ਪੁਲਿਸ ਵਾਲਿਆਂ ਨਾਲ ਉਹ ਕਹਿੰਦੇ ਜੀ ਜਗ੍ਹਾ ਤਾਂ ਇੰਨਾ ਦੀ ਹੋਈ ਐ ਮੈਂ ਕਿਹਾ ਫਿਰ ਤੁਸੀਂ ਇਹ ਘਟੋ ਘਟ ਚ ਕੋਈ ਕਿਧਰੇ ਉਧਰ ਲਿਆ ਕੇ ਕੁੱਟ ਲੋ ਕਹੀਂ ਹੋਰ ਹੈ ਹੀ ਨਹੀਂ ਥਾਂ ਹੀ ਨਹੀਂ ਕੁੱਟਣ ਨੂੰ ਇੱਥੇ ਕੁੱਟਣੋਂ ਕੁੱਟਣਾ ਹੈ ਇਹ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਿਹੜੀ ਆਪਦਾ ਮੂੰਹ ਇੱਧਰ ਉੱਧਰ ਕਰੋ ਤੁਸੀਂ ਬੱਚੇ ਤੇ ਕੀ ਪ੍ਰਵਾਹ ਪੈਂਦਾ ਹੋਊਗਾ ਇਹ ਤੇ ਹਰ ਅੱਧੇ ਘੰਟੇ ਬਾਅਦ ਕਿਤੇ ਨਾ ਕਿਸ ਨੂੰ ਮੂਦਾ ਬਾਹੀਂ ਫਿਰਦੇ ਬੈਠੇ ਹੋਣੇ ਤੁਸੀਂ ਤੇ ਜਵਾਕਤ ਕੀ ਪ੍ਰਭਾਵ ਪੈਂਦਾ ਹੋਊਗਾ ਫਿਰ ਅਸੀਂ ਉਹਨਾਂ ਦੀ ਚਾਰ ਦਿਵਾਰੀ ਵੱਡੀ ਕਰਾਈ ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਜਾ ਦੇਖ ਕੇ ਸੜਕਤੀ ਐ ਤੁਸੀਂ ਦੇਖ ਜਿਓ ਭਾਵੇਂ ਨਾ ਚੰਨੋ ਦੇ ਨੋਟ ਨੇੜੇ ਆ ਪਿੰਡ ਉਹ ਆ ਆ ਵੀ ਹਾਲਾਤ ਐ ਹਜੇ ਵੀ ਹੋਣਗੇ ਬਹੁਤ ਸਾਰੇ ਸਕੂਲ ਜਿੱਥੇ ਚੌਂਕੀਆਂ ਨੇ ਪੁਲਿਸ ਦੀਆਂ ਉਹ ਮੈਂ ਕੀਤਾ ਵੀ ਸੀ ਉਹ ਚ ਕਿਸੇ ਜਗਨੂ ਦੇ ਕਿਸੇ ਐਪੀਸੋਡ ਚ ਉਹ ਡੀਓ ਸਾਹਿਬ ਆਏ ਚੈੱਕ ਕਰਨ ਡੀਓ ਸਾਹਿਬ ਆਏ ਚੈੱਕ ਕਰਨ ਉਥੇ ਕੰਨ ਤੇ ਲਿਖਿਆ ਹੋਇਆ ਨਹੀਂ ਨਹੀਂ ਡੀਓ ਸਾਹਿਬ ਨਹੀਂ ਆਏ ਡੀਐਸਪੀ ਸਾਹਿਬ ਆਏ ਥਾਣੇ 'ਚ ਥਾਣੇ 'ਚ ਚੈਕਿੰਗ ਕਰਨ ਉਥੇ ਲਿਖਿਆ ਵਿਦਿਆ ਮਨੁਕਰਤੀ ਜਨੇਤਰ ਹੈ ਸੇਵਾ ਲਈ ਆਓ ਸਿੱਖਣ ਲਈ ਆਓ ਸੇਵਾ ਲਈ ਜਾਓ ਸਦਾ ਸੱਚ ਬੋਲੋ ਹੈਨਾ ਤਾਂ ਉਹ ਡੀਐਸਪੀ ਕਹਿੰਦਾ ਯਾਰ ਆ ਜਿਹੜੇ ਨਾਰੇ ਲਿਖੇ ਜੇ ਕੰਨ ਤੇ ਇਹਦੇ ਸਕੂਲਾਂ 'ਚ ਲਿਖੇ ਹੁੰਦੇ ਨੇ ਇਹ ਥਾਣੇ 'ਚ ਕੀ ਕੰਮ ਹੈ ਨਾ ਮੈਂ ਹੌਲਦਾ ਸੀ ਮੈਂ ਕਹਿੰਦਾ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਜੀ ਨਾ ਉਸ ਵਾਂਗ ਆਂਦੀਆਂ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ ਜੀ ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ ਤੁਹਾਨੂੰ ਹੋਰ ਜਗ੍ਹਾ ਦਿੰਨੇ ਆ ਤੁਸੀਂ ਸਕੂਲ ਤੇ ਘਟੋ ਘਟ ਜਿਹੜਾ ਥਾਣੇ ਦਾ ਉਹਦਾ ਫਰਕ ਰੱਖੋ ਨਾ ਕਿਉਂਕਿ ਉਹ ਲੋਕ ਜਿੱਦਾਂ ਪੜ੍ਹਨ ਗਿਆ ਇਧਰ ਇਧਰ ਪੜ੍ਹਾਈ ਦਾ ਮਾਹੌਲ ਹੈ ਸੋ ਇਹ ਅਜ਼ੀਮ ਕਿਉਂਕਿ ਮੈਂ ਬਹੁਤ ਥੱਲੋਂ ਆਇਆ ਹਾਂ ਬਹੁਤ ਖੇਤੀ ਅਰੇ ਆਮ ਕਰਾਂ ਚੋਂ ਆਇਆ ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ ਨੇ ਉਹਨਾਂ ਨੂੰ ਕੀ ਬਦ ਉਹ ਛੱਡੋ ਪਰੇ ਉਹਨਾਂ ਨੂੰ ਕੀ ਪਤਾ ਇਹ ਉਹਨਾਂ ਨੂੰ ਤਾਂ ਇਹ ਨਹੀਂ ਪਤਾ ਕਿ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ ਚ ਫਰਕ ਕੀ ਹੁੰਦਾ ਹੈ ਹੋਰ ਆਪਾਂ ਉਹਨਾਂ ਤੋਂ ਕੀ ਪਤਰਾ ਦੀ ਉਮੀਦ ਕਰ ਕਰ ਸਕਦੇ ਹੋ ਤੁਸੀਂ ਪੜਾਉਂਦੇ ਹੋਗੇ ਸਾਹਵਾਲੇ ਮਾਟਰ ਜੀ ਬੈਠੇ ਹੋਣੇ ਬਹੁਤ ਸਾਰੇ ਹੁਣ ਮੈਨੂੰ ਆਪ ਦੱਸ ਦੋ ਵੀ ਤੁਸੀਂ ਕਦੇ a² b² 2ab ਦਾ ਫਾਰਮੂਲਾ ਵਰਤ ਕੇ ਬਾਜ਼ਾਰ ਚੋਂ ਕੇਲੇ ਖਰੀਦੇ ਆ? ਸਾਨੂੰ ਪੜਾਈ ਜਾਂਦੇ। tan θ cos θ ਨੇ ਜਾਨ ਖਾਲੀ ਸਾਡੀ। ਵੀ ਇਹ ਸਾਇੰਸ ਵਾਲਾ ਨੂੰ ਪੜਾਓ। ਜਿਨ੍ਹਾਂ ਨੇ ਉਧਰ ਨੂੰ ਜਾਣਾ ਉਹਨਾਂ ਨੂੰ ਪੜਾਓ। ਸਾਨੂੰ ਸਾਨੂੰ ਕਹਦਾ θ θਾ। ਇਹ ਮੈਂ ਗੱਲ ਕਹੀ ਵੀ ਸੀ ਜਗ੍ਹਾ ਤੇ, TV ਚੈਨਲ ਤੇ। ਉਹ ਨਾ ਪੜਾਉਂਦੇ ਸਾਨੂੰ ਕੁਝ ਹੋਰ ਐ। ਸਿਲੇਬਸ ਕੁਝ ਹੋਰ ਐ। ਜ਼ਿੰਦਗੀ 'ਚ ਕੰਮ ਕੁਝ ਹੋਰ ਆਉਂਦਾ ਹੈ ਜਿਹੜਾ ਟੀਚਰ ਸਿਲੇਬਸ ਦੇ ਨਾਲ ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜ੍ਹਾਉਂਦਾ ਰਹਿੰਦਾ ਨਾ ਸਭ ਤੋਂ ਫੇਵਰਿਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ ਅਸੀਂ ਸਰਕਾਰੀ ਸਕੂਲਾਂ 'ਚ ਫੀਸ ਮਾਫੀ ਤੇ ਜੁਰਮਾਨੇ ਮਾਫੀ ਦੀ ਅਰਜੀ ਹੈ ਪ੍ਰਾਈਵੇਟ 'ਚ ਕਿਉਂ ਨਹੀਂ ਹੈਗੀ ਉਧਰ 2 ਲੱਖ ਪੈਲੀ ਭਰਾਂਦੇ ਆ ਜੀ ਉੱਥੇ ਕੌਣ ਮਾਫ ਕਰਦਾ ਜੀ ਇੱਥੇ ਤੜਕੀ ਸਿਖਾਉਣ ਲੱਗ ਜਾਂਦੇ ਆ ਮੇਰੇ ਪਿਤਾ ਜੀ ਬਹੁਤ ਗਰੀਬ ਹਨ ਉਹ ਇੱਕ ਚਪੜਾਸੀ ਹਨ ਸਾਡ ਅਸੀਂ ਤਿੰਨ ਭੈਣ ਭਾਈ ਹਾਂ ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ ਮਾੜ ਜੀਵਾ ਫੀਸ ਨਹੀਂ ਭਰ ਸਕਦੇ ਕਰੋ ਮਾਫੀ ਫੇਲਾ ਫੀਸ ਸਮਾਫ ਦੀਆਂ ਜੀ ਲਿਖਾਈ ਜਾਂਦੇ ਆ ਵੱਡੇ ਉਹ ਕਿ ਸਾਡੇ ਕੋਲ ਆ ਜਾਂਦੇ ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ ਹੁਣ ਕਰਜ਼ਾ ਮਾਫ ਕਰ ਮਾਫੀ ਮੰਗਣੇ ਸਿਖਾ ਦਿੰਦੇ ਤੜਕੀ ਉਹਨਾਂ ਨੂੰ ਹੋਰ ਪੋਜ਼ਿਟਿਵਿਟੀ ਕੀ ਹੈ ਫਿਰ ਇਹ ਜੀ ਪੋਜ਼ਿਟਿਵਿਟੀ ਕੀ ਮਾਫੀ ਮੰਗਣੀ ਸਿਖਾਤੀ ਜੁਰਮਾਨਾ ਮਾਫ ਕਰ ਦਿਓ ਜੀ 6 ਪੈਸੇ ਨਾਲੇ ਉਹ ਵੀ 6 ਪੈਸੇ ਬਹੁਤ ਗਰੀਬਾਂ ਜੀ ਬਹੁਤ ਗਰੀਬਾਂ ਬੱਸ ਐਂ ਸਕੇਦੇ ਆ ਬਸ ਉਹ ਕਿਸੇ ਇਲਾਕੇ ਚ ਕੋਈ ਪੋਸਟ ਮੈਂ ਇਹਨਾਂ ਦੀਆਂ ਪੋਸਟਾਂ ਨਿਕਲੀਆਂ ਡਾਕੀਏ ਰੱਖਣੇ ਸੀ ਬਹੁਤ ਸਾਰੇ ਲੋਕ ਆਏ ਕਹਿੰਦੇ ਠੀਕ ਹੈ ਜੀ ਕੁਆਲਿਫੀਕੇਸ਼ਨ ਠੀਕ ਹੈ ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ ਇੰਟਰਵਿਊ ਹੈ ਤੇਰੀ ਕੁਆਲਿਫੀਕੇਸ਼ਨ ਤੇਰੀ ਠੀਕ ਹੈ ਕਹਿੰਦਾ ਠੀਕ ਹੈ ਜੀ ਕਹਿੰਦਾ ਸਵਾਲ ਕਰਾਂਗੇ ਇੰਟਰਵਿਊ ਚ ਕਹਿੰਦੇ ਦੱਸੋ ਜੀ ਕਹਿੰਦਾ ਧਰਤੀ ਤੋਂ ਚੰਨ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ ਬੀਤੇ ਸੋਤ ਜੀ ਰੱਖਣਾ ਢਾਕੀਆ ਪੁੱਛੀ ਜਨੋ ਚਾਹਤੀ ਤਾਂ ਚਾਂਚਾਂ ਤੱਕ ਦੀ ਦੂਰੀ ਤੁਸ਼ਾਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲੋ ਸ਼ਹਿਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਪੁੱਛ ਲੋ ਜਿੱਥੇ ਉਹ ਨਿੱਠੀਆਂ ਵੰਡਣੀਆਂ ਨੇ ਸਾਨੂੰ ਹੋਰ ਹੀ ਕੁਝ ਪੜਾਈ ਜਾਂਦੀ ਪਰ ਅੱਪ ਬੈਠਾਂਗੇ ਅਸੀਂ ਤੁਹਾਨੂੰ ਬੁਲਾਵਾਂਗੇ ਸਿਲੇਬਸ ਦੇ ਵਿੱਚ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ ਤੇ ਪੋਜ਼ਿਟਿਵ ਹੋਣ ਪੋਜ਼ਿਟਿਵ ਮਾਫੀ ਨਾ ਮੰਗਿਏ ਫੀਸ ਮਾਫੀ ਦੀ ਗੱਲ ਨਾ ਕਰੀਏ हां ये कह दिए कि हां फीस नहीं भर सकदे पिताजी पर पिता मैं नहीं कहंदा कि मिन मेरी फीस माफ ਕੀਤੀ ਜਾਵੇ मैं कहना कि मेरी फीस ਧਾਰ ਕੀਤੀ ਜਾਵੇ ਮੈਂ ਵਾਦਾ ਕਰਦਾ ਮੈਂ ਵੱਡਾ ਅਫਸਰ ਬਣ ਕੇ ਵਿਆਸ ਸਮੇਤ ਇਹ ਫੀਸ ਇਸੇ ਸਕੂਲ ਜੇ ਵਾਪਸ ਕਰਕੇ ਜਾਊਂਗਾ ਪੋਜ਼ਿਟਿਵਿਟੀ ਆਵੇ ਬੱਚੇ ਚ ਕੋਈ ਉਹਨੂੰ ਏਮ ਮਿਲੇ ਮੰਜ਼ਿਲ ਮਿਲੇ ਇਹ ਨਹੀਂ ਹੈਗਾ ਨੈਗੇਟਿਵਿਟੀ ਨੈਕਟਿਵਿਟੀ ਇਹ ਜਾਣ ਬੁੱਝ ਕੇ ਇਹਨਾਂ ਨੇ ਸਿਲੇਬਸਾਂ ਚ ਪਾਈ ਹੋਈ ਹੈ ਇਹ ਆਮ ਜਨਤਾ ਦੇ ਸਿਲੇਬਸ ਚ ਹੀ ਹੈ ਵੱਡਿਆਂ ਦੇ ਨਹੀਂ ਹੈਗਾ ਇਹ ਉਨਾ ਸਿਲੇਬਸ ਇਹ ਹੋ ਰਿਹਾ ਹੈ ਉਹ ਤਾਂ ਹੋ ਰਹੀਆਂ ਗੱਲਾਂ ਸੋ ਆਪਾਂ ਇੱਥੇ ਵੀ ਕੰਪੀਟ ਕਰਨਾ ਹੁੰਦਾ ਤਾਂ ਬੱਚੇ ਤੁਹਾਡੇ ਵੀ ਪੜਾਏ ਹੋਏ ਤੇ ਵੱਡਿਆਂ ਦੇ ਸਕੂਲਾਂ ਦੇ ਪੜਾਏ ਹੋਏ ਲੰਘਦੇ ਇੱਕੋ ਕੋਰਤਾ ਲੋਣੇ ਫਿਰ ਉੱਥੇ ਆਪਣੇ ਵਾਲੇ ਬੱਚੇ ਜਿਹੜੇ ਨੇ ਕੌਨਫੀਡੈਂਸ ਚ ਮਾਰ ਖਾ ਜਾਂਦੇ ਉਹ ਕਹਿੰਦੇ ਯਾਰ ਅਸੀਂ ਤਾਂ ਕੁਝ ਦੇਖਿਆ ਹੀ ਨਹੀਂ ਸੀ ਕਦੇ